ਬਾਹਰ ਭੇਜਿਆ?
ਬੇਟੇ ਦਾ ਨਾਮ ਹਰਜੀਤ ਸਿੰਘ ਆ। ਅਸੀਂ 12 ਅਕਤੂਬਰ ਨੂੰ ਬੱਚੇ ਘਰੋਂ ਤੋਰੇ ਨੇ ਦੋਨੋਂ, ਮੇਰੇ ਤੇ ਮੇਰੀ ਦਰਾਣੀ ਨੇ, ਤੇ ਖੁਸ਼ੀ ਖੁਸ਼ਹਾਲੀ ਤੋਰੇ ਬੱਚੇ ਅਸੀਂ। ਉਹਨਾਂ ਨੇ ਏਜੰਟ ਨਾਲ ਅਸੀਂ ਗੱਲ ਕੀਤੀ, 20-25 ਦਿਨ ਦਾ ਉਹਨਾਂ ਨੇ ਟਾਈਮ ਲਿਆ ਸੀਗਾ। ਸਾਨੂੰ ਨਹੀਂ ਪਤਾ ਕਿ ਇਹਨਾਂ ਨੇ 3-3, 4-4 ਮਹੀਨੇ ਜੰਗਲਾਂ ਵਿੱਚ ਖੱਜਲ ਕਰਨੇ ਆ ਬੱਚੇ। ਜੇ ਪਤਾ ਹੁੰਦਾ ਤਾਂ ਅਸੀਂ ਬੱਚੇ ਇਕੱਲੇ ਇਕੱਲੇ ਸਾਡੇ ਬੱਚੇ ਅਸੀਂ ਘਰੋਂ ਹੀ ਨਾ ਤੋਰਦੇ। 45 ਲੱਖ 'ਚ ਸਾਡੀ ਗੱਲ ਮੁੱਕੀ। ਉਹਨਾਂ ਨੇ ਇਹੋ ਕਿਹਾ ਕਿ 2.5, 3-3 ਲੱਖ ਦੇ ਡਾਲਰ ਲੈ ਕੇ ਨਾ ਬੱਚੇ ਤੋਰ ਦਿਓ, ਕੋਈ ਨਹੀਂ, ਪੈਸੇ ਆ ਜਾਣਗੇ। ਜਦੋਂ ਉਹਨਾਂ ਇੰਗਲੈਂਡ ਜਾ ਕੇ ਬੱਚੇ ਡੱਕ ਦਿੱਤੇ, 22-22 ਲੱਖ ਰੁਪਈਆ ਅਸੀਂ ਉਦੋਂ ਦਿੱਤਾ ਉਹਨਾਂ ਨੂੰ। ਜਦੋਂ ਉਸ ਤੋਂ ਬਾਅਦ ਉਹਨਾਂ ਨੇ ਕੋਲੰਬੀਆ ਬੱਚੇ ਖੜ੍ਹੇ ਨੇ, ਫਿਰ 8-8 ਲੱਖ ਰੁਪਈਆ ਫਿਰ ਉਹਨਾਂ ਨੂੰ ਦਿੱਤਾ ਏ। ਮੈਕਸੀਕੋ ਬਾਰਡਰ 'ਤੇ ਪਹੁੰਚ ਕੇ ਨਾ ਲਾਸਟ ਉਹਨਾਂ ਨੇ 15 ਦਿਨ ਬੱਚੇ ਨਾ ਉਹਨਾਂ ਨੇ ਖਿਲਾਰ ਦਿੱਤੇ ਨੇ ਉਵੇਂ ਜੰਗਲ। ਸਾਨੂੰ ਤਾਂ ਉੱਥੇ ਜਾ ਕੇ ਪਤਾ ਲੱਗਾ ਕੋਲੰਬੀਆ ਕਿ ਇਹਨਾਂ ਨੇ ਬੱਚੇ ਜਿਹੜੇ ਆ ਪਨਾਮਾ ਜੰਗਲ ਥਾਣੀ ਲੰਘਾਉਣੇ ਨੇ। ਅਸੀਂ ਮਨ੍ਹਾ ਕਰ ਦਿੱਤਾ, ਡੱਕਤਾ ਵੀ ਅਸੀਂ ਨਹੀਂ ਜੰਗਲ ਥਾਣੀ ਬੱਚੇ ਲੰਘਾਉਣੇ। 20 ਦਿਨ ਬੱਚੇ ਸਾਡੇ ਉੱਥੇ ਡੱਕੇ ਰਹੇ। ਸਾਨੂੰ ਧਮਕੀਆਂ ਪਿੱਛੋਂ ਆਉਂਦੀਆਂ ਰਹੀਆਂ ਕਿ ਪੈਸੇ ਪਾਓ, ਨਹੀਂ ਤੇ ਤੁਹਾਡੇ ਬੱਚੇ ਇੱਥੇ ਬੈਠੇ ਰਹਿਣੇ, ਨਾ ਅੱਗੇ ਨਾ ਪਿੱਛੇ। 5-5 ਦਿਨ ਦੀ ਬੱਚਿਆਂ ਨੇ ਭੁੱਖ ਕੱਟੀ ਹੈ, ਕੋਲੋਂ ਖਰਚੇ ਪਾ ਕੇ ਬੱਚਿਆਂ ਨੂੰ ਰੋਟੀ ਖਵਾਈ ਅਸੀਂ। ਟੋਟਲ 45-45 ਲੱਖ ਰੁਪਈਆ ਅਸੀਂ ਦਿੱਤਾ ਆ। 90 ਲੱਖ ਰੁਪਈਆ ਸਾਡੇ ਦੋਨਾਂ ਘਰਾਂ ਚੋਂ ਗਿਆ। ਜ਼ਮੀਨ ਵੇਚ ਕੇ ਪੈਸੇ ਦਿੱਤੇ ਆ, ਇਹ ਨਹੀਂ ਕਿ ਪੈਸੇ ਉਹਨਾਂ ਨੇ ਘਰੇ ਰੱਖੇ ਜਾਂ ਅਸੀਂ ਰੱਖੇ ਆ। ਮੇਰੇ ਤੇ ਸਰਦਾਰ ਜੀ ਵੀ ਸਿਰ 'ਤੇ ਹੈ ਨਹੀਂ ਸੀਗੇ। ਮੈਂ ਤੇ ਆਪਣੇ ਪੇਕਿਆਂ ਦੇ ਸਿਰ 'ਤੇ ਬੱਚਿਆਂ ਨੂੰ ਪਾਲਿਆ, ਘਰ ਬਾਰ ਬਣਾਇਆ, ਪੜ੍ਹਾਈ ਲਿਖਾਈ ਕਰਵਾਈ। ਦੋ ਬੇਟੀਆਂ ਮੇਰੀਆਂ, ਉਹਨਾਂ ਦੀ ਮੈਰਿਜ ਕੀਤੀ। ਤੇ ਹੁਣ ਬੇਟੇ ਨੂੰ ਬਾਹਰ ਭੇਜਣ ਲਈ ਮੈਂ 2 ਦੀ 2 ਕਿੱਲੇ ਜ਼ਮੀਨ ਵੇਚਤੀ।
ਏਜੰਟ ਨਾਲ ਜਦੋਂ ਤੁਸੀਂ ਗੱਲ ਕੀਤੀ ਤੇ ਕਿੰਨਾ ਟਾਈਮ ਪਹਿਲਾਂ ਉਹਨਾਂ ਨਾਲ ਗੱਲਬਾਤ ਹੋਈ ਤੇ ਕਿੰਨਾ ਸਮਾਂ ਲੱਗ ਗਿਆ ਉਹਨੂੰ ਬਾਹਰ ਭੇਜਣ?
ਸਿਰਫ ਇੱਕ ਹਫ਼ਤੇ 'ਚ ਹੀ ਸਾਡੀ ਗੱਲ ਹੋਈ ਏ। ਤੇ ਉਹ ਤਾਂ ਸਗੋਂ ਕਾਹਲੇ ਸੀ ਕਿ ਹੁਣ ਤੋਰ ਦਿਓ ਬੱਚੇ, ਹੁਣ ਤੋਰ ਦਿਓ। ਫਿਰ ਵੀ ਚਲੋ ਸਾਨੂੰ ਪੈਸੇ ਇਕੱਠੇ ਕਰਦਿਆਂ ਥੋੜ੍ਹਾ ਟਾਈਮ ਲੱਗਾ ਆ ਤੇ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਬੱਚੇ ਤੋਰ ਦਿੱਤੇ ਨੇ।
ਕਦੋਂ ਭੇਜੇ ਸੀਗੇ? ਕਿੰਨਾ ਸਮਾਂ ਪਹਿਲਾਂ ਭੇਜਿਆ ਸੀ? ਕਿੰਨਾ ਚਿਰ ਹੋ ਗਿਆ?
12 ਅਕਤੂਬਰ ਨੂੰ ਬੱਚੇ ਘਰੋਂ ਗਏ ਨੇ। ਹਾਂਜੀ, ਦੋਨੋਂ।
ਤੇ ਇਹ ਜੰਗਲਾਂ ਰਾਹੀਂ?
ਜੰਗਲਾਂ ਰਾਹੀਂ ਬੱਚੇ ਗਏ ਨੇ।
ਜਦੋਂ ਏਜੰਟ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕੀ ਤੁਹਾਨੂੰ
ਉਹਨਾਂ ਨੇ ਸਾਨੂੰ ਕਿਹਾ ਕਿ ਬੱਚੇ ਇੱਕ ਨੰਬਰ ਵਿੱਚ ਸੇਫਲੀ ਘੱਲਾਂਗੇ। ਕੋਈ ਸੇਫਲੀ ਨਹੀਂ ਬੱਚੇ ਭੇਜੇ, ਠੀਕ ਹੈ। ਬੱਚਿਆਂ ਨੂੰ ਇੰਨੀਆਂ ਸੱਟਾਂ ਲੱਗੀਆਂ, ਭੁੱਖਾਂ ਤੇਹਾਂ ਕੱਟੀਆਂ ਨੇ। ਮਾਫੀਆ ਉੱਥੇ ਪੈਂਦਾ ਸੀਗਾ, ਇੰਨਾ ਖਤਰਾ ਸੀਗਾ। ਬੱਚੇ ਨੇ ਰੋ ਰੋ ਕੇ ਸਾਨੂੰ ਫੋਨ ਕਰਦੇ। ਮੇਰੇ ਬੇਟੇ ਦਾ ਤੇ ਫੋਨ ਵੀ ਰਸਤੇ ਵਿੱਚ ਖੋਹ ਲਿਆ, ਗੱਲ ਵੀ ਨਹੀਂ ਸੀ ਹੁੰਦੀ। ਕਿਸੇ ਦਾ ਫੋਨ ਮੰਗ ਕੇ, ਹੈਲਪ ਕਰਕੇ, ਹੱਥ ਜੋੜ ਜੋੜ ਕੇ। ਫਿਰ ਮੈਂ ਇੰਨੇ ਫੋਨ ਏਜੰਟ ਨੂੰ ਕੀਤੇ ਕਿ ਮੇਰੇ ਬੇਟੇ ਨੂੰ ਫੋਨ ਲੈ ਦਿਓ, ਮੈਂ ਹੀ ਪੈਸੇ ਪਾ ਦਿੰਦੀ ਹਾਂ ਪਿੱਛੋਂ। ਉਹਨਾਂ ਫੋਨ ਨਹੀਂ ਲੈ ਕੇ ਦਿੱਤਾ।
ਇਹ ਦੋਨੋਂ ਬ੍ਰਦਰ ਨੇ ਤੁਹਾਡੇ?
ਹਾਂਜੀ, ਦੋਨੋਂ ਸਾਡੀ ਦਰਾਣੀ ਜਠਾਣੀ ਦੇ ਇਕੱਲੇ ਇਕੱਲੇ ਬੇਟੇ ਨੇ।
ਕਦੋਂ ਇਹ ਬਾਰਡਰ ਪਾਰ ਕੀਤਾ ਸੀ ਜਾਂ ਕਦੋਂ ਇਹ?
ਬਾਰਡਰ ਇਹਨਾਂ ਨੇ 28 ਜਨਵਰੀ ਨੂੰ ਪਾਰ ਕੀਤਾ ਹੈ। ਲਾਸਟ ਕਾਲ ਸਾਡੀ ਰਾਤ ਦੇ 1:30 ਵਜੇ ਇਹਨਾਂ ਨਾਲ ਹੋਈ ਹੈ ਬੱਚਿਆਂ ਨਾਲ। ਉਸ ਤੋਂ ਬਾਅਦ ਅੱਜ ਤੱਕ ਸਾਡੀ ਇਹਨਾਂ ਨਾਲ ਕੋਈ ਫੋਨ ਤੇ ਕੋਈ ਰਾਬਤਾ ਨਹੀਂ ਹੋਇਆ। ਸਾਨੂੰ ਨਹੀਂ, ਸਾਨੂੰ ਹੁਣ ਕੱਲ੍ਹ ਸਵੇਰੇ ਅਜੇ ਸੁੱਤੇ ਹੀ ਉੱਠੇ 7 ਕੁ ਵਜੇ ਨਾਲ ਤੇ ਲਿਸਟ ਗੌਰਮੈਂਟ ਸਕੂਲ ਆਏ ਪਹੁੰਚੀ ਹੈ। ਉਹਨਾਂ ਨੇ ਸਾਡੇ ਜੇਠ ਜੀ ਦੇ ਫੋਨ ਤੇ ਸੈਂਡ ਕੀਤੀ ਹੈ। ਜਦੋਂ ਉਹਨਾਂ ਨੇ ਬੱਚਿਆਂ ਦੇ ਨਾਮ ਪੜ੍ਹੇ ਆ, ਫਿਰ ਪਤਾ ਲੱਗਾ ਕਿ ਬੱਚੇ ਡਿਪੋਰਟ ਹੋ ਗਏ ਨੇ।
ਕਿੰਨਾ ਕੁ ਔਖਾ ਸਮਾਂ?
ਮੈਂ ਨਹੀਂ, ਔਖੇ ਤੋਂ ਔਖਾ, ਸਾਡਾ ਤੇ ਮਰਨ ਹੋਇਆ ਪਿਆ ਆ। ਮੇਰਾ ਬੇਟਾ ਤੇ ਸਵੇਰੇ ਘਰੇ ਆ ਕੇ ਇੱਥੋਂ ਤੱਕ ਗਲ ਨਾਲ ਲੱਗ ਕੇ ਰੋ ਰੋ ਕੇ ਕਹਿੰਦਾ, "ਮੰਮੀ, ਮੈਂ ਫਾਂਸੀ ਲਾ ਲੈਣੀ ਆਪਣੇ ਆਪ ਨੂੰ।" ਇੰਨਾ ਔਖਾ ਵੀ ਪਿਓ ਵੀ ਸਿਰ ਤੇ ਨਹੀਂ, ਜਿਹੜੀ ਪੈਲੀ 2 ਕਿੱਲੇ ਉਹ ਵੀ ਵਿਕ ਗਈ। ਕੁਛ ਨਹੀਂ ਅੱਗੋਂ ਹੁਣ ਦਿਸਦਾ ਉਹਨੂੰ ਤੇ ਵਿਚਾਰੇ ਨੂੰ। ਮੈਂ ਤੇ ਸਰਕਾਰ ਕੋਲ ਇਹੋ ਮੰਗ ਕਰਦੀ ਹਾਂ ਕਿ ਏਜੰਟਾਂ ਖਿਲਾਫ ਨਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਬੱਚਿਆਂ ਨੂੰ ਰੋਜ਼ਗਾਰ ਦਿੱਤੇ ਜਾਣ, ਤਾਂ ਕਿ ਉਹ ਆਪਣਾ ਚੰਗਾ ਭਵਿੱਖ ਬਣਾ ਸਕਣ।
ਏਜੰਟ ਨਾਲ ਕੋਈ ਰਾਬਤਾ ਹੋਇਆ ਬਾਅਦ?
ਏਜੰਟ ਨੂੰ ਮੈਂ ਸਵੇਰ ਦੀ ਤਿੰਨ ਵਾਰੀ ਕਾਲ ਕੀਤੀ, ਉਹਨੇ ਆਪਣਾ ਸੁੱਚ ਆਫ ਕੀਤਾ ਹੋਇਆ ਹੈ। ਅਜੇ ਤੱਕ ਉਹਦੀ ਕੋਈ ਬੈਕ ਕਾਲ ਨਹੀਂ ਆਈ।
ਤੁਹਾਡੇ ਬੱਚੇ ਦੋਨੋਂ ਜਿਹੜੇ, ਉਹ ਕਿੰਨਾ ਪੜ੍ਹੇ ਲਿਖੇ ਸਨ?
ਦੋਨਾਂ ਨੇ ਪਲੱਸ 2 ਕੀਤੀ ਜੇ।
ਕੋਈ ਇੱਥੇ ਸਰ ਨੌਕਰੀ ਲੈਣ ਦੀ ਟਰਾਈ ਨਹੀਂ ਕੀਤੀ ਕਿ ਜਾਂ ਸਿੱਧਾ ਬਾਹਰ ਦਾ ਹੀ ਸੋਚਿਆ
ਨਹੀਂ, ਸਿੱਧਾ ਬਾਹਰ ਦਾ ਹੀ ਸੋਚਿਆ ਜੇ।
ਲੱਗਦਾ ਹੈ ਕਿ ਅਗਰ ਇੱਥੇ ਕੋਈ ਉਹ, ਮਤਲਬ ਕਿ
ਇੱਥੇ ਸਰਕਾਰਾਂ ਨੇ ਕੋਈ ਰੋਜ਼ਗਾਰ ਦਿੱਤਾ ਹੁੰਦਾ ਤੇ ਬਾਹਰ ਜਾਣ ਦੀ ਲੋੜ ਹੀ ਕੀ ਸੀਗੀ ਧੱਕੇ ਖਾਣ ਦੀ ਤੇ ਇੰਨੇ ਤਸੀਹੇ ਝੱਲਣ ਦੀ।
ਇਹੀ ਕਹਿਣਾ ਚਾਹੁੰਦੀ ਹਾਂ, ਸਰਕਾਰ ਤੋਂ ਮੰਗ ਹੀ ਕਰਨਾ ਚਾਹੁੰਦੀ ਹਾਂ ਵੀ ਏਜੰਟ ਪੈਸੇ ਵਾਪਸ ਕਰੇ ਤੇ ਬੇਟੇ ਨੂੰ ਨੌਕਰੀ ਮਿਲ ਸਕੇ।
ਇਹ ਕਿੰਨੀ ਤਰੀਕ ਤੋਂ ਗਏ ਸੀ ਤੇ ਕਿੰਨਾ ਚਿਰ ਹੋ ਗਿਆ?
ਇਹ ਮਤਲਬ 10 ਤਰੀਕ ਨੂੰ, 10 ਅਕਤੂਬਰ ਨੂੰ ਗਏ ਸੀਗੇ ਘਰੋਂ ਤੇ 28 ਤਰੀਕ ਨੂੰ ਪਹੁੰਚੇ ਆ, 28 ਜਨਵਰੀ ਨੂੰ, ਤੇ ਕੱਲ੍ਹ ਮਤਲਬ ਵਾਪਸ ਆ ਗਏ ਜੀ। ਸਾਨੂੰ ਕੱਲ੍ਹ ਸਵੇਰੇ ਪਤਾ ਲੱਗਾ ਜਦੋਂ ਲਿਸਟ ਆਈ ਹੈ, ਬੱਚੇ ਵਾਪਸ ਆ ਗਏ, ਡਿਪੋਰਟ ਹੋ ਗਏ।
ਕਿੰਨੇ ਪੈਸੇ ਲੱਗੇ?
45 ਲੱਖ ਰੁਪਈਆ ਲੱਗਾ ਸੀ।
ਕਿੱਥੋਂ ਦਾ ਏਜੰਟ ਹੈ?
ਇਹ ਹਰਿਆਣੇ ਦਾ ਏਜੰਟ ਜੀ।
ਤੇ ਦਫ਼ਤਰ ਹੈ ਕਿ ਜਾਂ?
ਨਹੀਂ ਨਹੀਂ, ਦਫ਼ਤਰ ਨਹੀਂ ਜੇ ਹੈਗਾ ਵੀ, ਇਹ ਅਮਰੀਕਾ ਆ। ਇਹਦਾ ਛੋਟਾ ਬ੍ਰਦਰ ਆ, ਇੱਥੇ ਕੰਮ ਕਰਦਾ ਤੇ ਉਹ ਮਤਲਬ ਉੱਥੇ ਕਰਦਾ।
ਕੀ ਮੰਗ ਕਰਦੇ?
ਮੰਗ ਤੇ ਇਹੀ ਕਰਦੇ ਆ ਵੀ ਹੁਣ ਬੱਚੇ ਤੇ ਵਾਪਸ ਆ ਗਏ ਆ, ਹੁਣ ਪੈਸੇ ਸਾਡੇ ਵਾਪਸ ਹੋਣ ਤੇ ਬੱਚਿਆਂ ਨੂੰ ਕੋਈ ਰੁਜ਼ਗਾਰ ਮਿਲੇ, ਕੋਈ ਨੌਕਰੀ ਮਿਲੇ। ਜੇ ਸਾਡੇ ਬੱਚਿਆਂ ਨੂੰ ਇੱਥੇ ਨੌਕਰੀ ਮਿਲੇ ਤੇ ਬੱਚੇ ਸਾਡੇ ਧੱਕੇ ਕਿਉਂ ਖਾਣ?
ਪੈਸੇ
ਪੈਸੇ ਅਸੀਂ ਮਤਲਬ 2 ਕਿੱਲੇ ਸਾਡੀ ਪੈਲੀ ਆ, 1 ਕਿੱਲਾ ਅਸੀਂ ਵੇਚੀ, ਇੱਕ ਮੈਂ ਗਹਿਣੇ ਪਾਈ ਆ, 6 ਮਰਲੇ ਦਾ ਪਲਾਟ ਵੇਚਿਆ, ਗੱਡੀ ਵੇਚੀ ਆ ਤੇ 7 ਲੱਖ ਰੁਪਈਆ ਵਿਆਜੀ ਚੁੱਕਿਆ ਜੀ।
ਕਾਰੋਬਾਰ ਦੀ ਗੱਲ?
ਕਾਰੋਬਾਰ ਪਾਪਾ ਇਹਦੇ ਮਸਕਟ ਨੇ ਆ, ਦਿਹਾੜੀ ਦੱਪਾ ਹੀ ਕਰਦੇ ਆ।
ਵੀ ਹੋਇਆ ਜੀ, ਉੱਥੋਂ ਡਿਪੋਰਟ ਕਰਕੇ ਭੇਜਿਆ ਗਿਆ ਸਾਨੂੰ ਤੇ ਇਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਪੈਸੇ ਲਾ ਕੇ ਗਏ ਸੀ। ਸਾਰਿਆਂ ਦੀਆਂ ਉਮੀਦਾਂ ਹੁੰਦੀਆਂ ਵੀ ਪੈਸੇ ਲਾ ਕੇ ਗਏ ਆ ਵੱਡੀ ਕੰਟਰੀ 'ਚ, ਉੱਥੇ ਵੀ ਚੰਗਾ ਭਵਿੱਖ ਬਣ ਜੇ ਇੱਕ।
ਕਦੋਂ ਗਏ, ਕਿੰਨੀ ਤਰੀਕ ਤੇ ਕਿਵੇਂ ਕਿਵੇਂ ਗਏ ਨੇ, ਕਿੱਦਾਂ ਪਹੁੰਚੇ?
13 ਅਕਤੂਬਰ ਨੂੰ ਗਏ ਜੀ ਇੱਥੋਂ ਤੇ 27 ਜਨਵਰੀ ਨੂੰ ਬਾਰਡਰ ਟੱਪਿਆ ਜੀ ਆਪਾਂ। ਤੇ ਸਾਨੂੰ ਉੱਥੇ 18 ਦਿਨ ਰੱਖਿਆ ਗਿਆ ਤੇ ਉੱਥੇ ਪੂਰਾ ਟੌਰਚਰ ਕੀਤਾ ਗਿਆ ਜੀ। ਜੋ ਕਿ ਕਹਿੰਦੇ ਅਮਰੀਕਾ ਬਹੁਤ ਚੰਗਾ ਜੀ, ਅਮਰੀਕਾ ਕੋਈ ਚੰਗਾ ਚੁੰਗਾ ਨਹੀਂ ਹੈਗਾ, ਠੀਕ ਹੈ। ਪੂਰਾ ਟੌਰਚਰ ਕਰਦੇ ਆ, ਰੋਟੀ ਪਾਣੀ ਵੀ ਕੱਚੇ ਚੌਲ ਦਿੰਦੇ ਆ ਜੀ, ਠੀਕ ਹੈ। ਸੌਣ ਨੂੰ ਕੋਈ ਟਾਈਮ ਨਹੀਂ ਦਿੰਦੇ, ਜੇ 5 ਮਿੰਟ ਅੱਖ ਲੱਗਦੀ ਹੈ, ਆਣ ਕੇ ਬੂਹਾ ਖੜਕਾਉਂਦੇ ਆ, ਤੰਗ ਕਰਦੇ ਪੂਰਾ।
ਤੇ ਲਿਆਂਦਾ ਕਿਵੇਂ ਗਿਆ ਤੁਹਾਨੂੰ?
ਇਹ 13 ਤਰੀਕ ਨੂੰ ਲਿਆਂਦਾ ਗਿਆ ਜੀ ਸਾਨੂੰ ਉੱਥੋਂ, ਅਮਰੀਕਾ ਦੇ ਵਿੱਚੋਂ, ਤੇ 3 ਦਿਨ ਲੱਗ ਗਏ ਆਉਂਦਿਆਂ ਜੀ, ਤੇ ਇੱਥੇ ਅੰਮ੍ਰਿਤਸਰ ਆ ਗਏ ਜੀ ਆਪਾਂ। ਹਾਂਜੀ, ਹੱਥਕੜੀਆਂ ਲਾ ਕੇ ਲਿਆਏ ਜੀ ਸਾਨੂੰ। ਸਾਡਾ ਜੀ ਦੋਵਾਂ ਭਰਾਵਾਂ ਦਾ, ਅਸੀਂ ਚਾਚੇ ਤਾਏ ਦੇ ਦੋ ਪੁੱਤ ਗਏ, ਭਰਾ ਗਏ ਸੀ ਦੋਵੇਂ, 90 ਲੱਖ ਰੁਪਈਆ ਲਾ ਕੇ ਗਏ ਜੀ ਆਪਾਂ। ਇਹ ਕਲਾਨੌਰ ਦਾ ਸੀਗਾ ਏਜੰਟ ਜੀ, ਰਡਿਆਣੇ ਪਿੰਡ ਦਾ, ਤੇ ਦਿਲਰਾਜ ਸਿੰਘ ਉਹਦਾ ਨਾਮ ਆ। ਨਹੀਂ ਜੀ, ਦਫ਼ਤਰ ਨਹੀਂ ਹੈ, ਇਹ ਘਰੇ ਉਹਦੇ ਗੱਲਬਾਤ ਹੋਈ ਸੀ ਉਹਦੇ ਨਾਲ, ਤੇ ਉਦੋਂ ਕਹਿੰਦਾ ਸੀਗਾ ਵੀ ਨਹੀਂ, ਕੋਈ ਗੱਲ ਨਹੀਂ, ਮੈਂ 25 ਦਿਨਾਂ ਦੇ ਵਿੱਚ ਪਹੁੰਚਾ ਦਾਂਗਾ, ਜੋ ਕਿ ਉਹਨੇ ਸਾਨੂੰ 4 ਮਹੀਨੇ ਰਾਵਾਂ ਦੇ ਵਿੱਚ ਪੂਰਾ ਰੋਲਿਆ।
ਕੋਈ ਹੁਣ ਹੋਈ ਗੱਲ?
ਉਹਦੇ ਨਾਲ ਰਾਬਤਾ ਡੇ ਆ ਜੀ ਕਰਨ, ਤੇ ਰਾਬਤਾ ਉਹ ਨੈੱਟ ਬੰਦ ਕਰਕੇ ਬੈਠਾ ਜੀ। ਆਪ ਉਹ ਇੱਥੇ ਪਿੰਡ ਨਹੀਂ ਰਹਿੰਦਾ, ਜੋ ਕਿ ਅਮਰੀਕਾ ਦੇ ਚ ਰਹਿੰਦਾ ਵਾ, ਉਹ ਨੈੱਟ ਬੰਦ ਕਰਕੇ ਬੈਠਾ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰ ਰਹੇ ਆ ਜੀ, ਉਹਦੇ ਕੋਲ ਪੈਸੇ ਦਵਾਏ ਜਾਣ।